ਜਿਹੜੀ ਵਰਕਿੰਗ ਕਮੇਟੀ ਪਿਛਲੇ ਪੰਜ ਸਾਲ ਤੋਂ ਲਗਾਤਾਰ ਚੌਦਾਂ ਦਸੰਬਰ ਦੋ ਹਜ਼ਾਰ ਉੱਨੀ ਨੂੰ ਪਿਛਲੀ ਸਾਡਾ ਡੈਲੀਗੇਟ ਸੈਸ਼ਨ ਹੋਇਆ ਸੀ, ਜਿਹਦੇ ਵਿੱਚ ਪ੍ਰਧਾਨ ਸਾਹਿਬ ਤੇ ਬਾਕੀ ਵਰਕਿੰਗ ਕਮੇਟੀ ਦੀ ਚੋਣ ਹੋਈ ਸੀ। ਅੱਜ ਉਸ ਵਰਕਿੰਗ ਕਮੇਟੀ ਦੀ ਲਾਸਟ ਮੀਟਿੰਗ ਸੀ। ਪ੍ਰਧਾਨਗੀ ਸਾਡੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੇ ਕੀਤੀ ਹੈ ਔਰ ਸਾਰੇ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਵੀ ਸੀਨੀਅਰ ਤੇ ਬਾਕੀ ਵਰਕਿੰਗ ਕਮੇਟੀ ਦੇ ਮੈਂਬਰ, ਵਿਸ਼ੇਸ਼ ਕਰਕੇ ਬੀਬਾ Harsimrat Kaur Badal ਵੀ ਜਿਹੜੀ ਅੱਜ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹਾਜ਼ਰ ਹੋਏ। ਸਭ ਤੋਂ ਪਹਿਲਾਂ ਤੇ ਅਸੀਂ ਸਮੁੱਚੇ ਪੰਜਾਬੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਬਹੁਤ ਵੱਡਾ ਸਹਿਯੋਗ ਜਿਹੜਾ ਇਹਨਾਂ ਪੰਜ ਸਾਲਾਂ ਦੇ ਵਿੱਚ ਸਾਰਿਆਂ ਨੇ Shiromani Akali Dal ਨੂੰ ਦਿੱਤਾ ਔਰ Shiromani Akali Dal ਦੇ ਸਾਰੇ ਆਗੂ ਤੇ ਵਰਕਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ ਕਿ ਇੱਕ ਥੋੜੇ ਸੀਮਤ ਸਮੇਂ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ ਜਿਹੜਾ ਵੱਡਾ ਕਾਰਜ ਭਰਤੀ ਦਾ ਉਲੀਕਿਆ ਗਿਆ ਸੀ, ਉਹਨੂੰ ਬਹੁਤ ਹੀ ਸੁਚੱਜੇ ਤਰੀਕੇ ਦੇ ਨਾਲ ਸਿਰੇ ਚਾੜ੍ਹਿਆ। ਸਤਾਈ ਲੱਖ ਤੋਂ ਵੀ ਭਰਤੀ ਕ੍ਰਾਸ ਕਰ ਗਈ। ਇਹ ਵਰਕਰਾਂ ਤੇ ਆਗੂਆਂ ਦੀ ਮਿਹਨਤ ਤੋਂ ਬਿਨਾਂ ਜਿਹੜਾ ਇਹ ਕਾਰਜ ਨਹੀਂ ਸੀ ਹੋ ਸਕਦਾ। ਇਸ ਕਰਕੇ ਸਾਰੇ ਜਿਨ੍ਹਾਂ ਨੇ ਇਹਦੇ ਵਿੱਚ ਰੋਲ ਪਲੇ ਕੀਤਾ ਕਾਮਯਾਬ ਕਰਨ ਵਾਸਤੇ, ਜਿਨ੍ਹਾਂ ਵੀਰਾਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਮੈਂ ਇਹਦੇ ਵਾਸਤੇ ਤਹਿ ਦਿਲ ਤੋਂ ਵਰਕਿੰਗ ਕਮੇਟੀ ਨੇ ਅੱਜ ਧੰਨਵਾਦ ਕੀਤਾ। ਔਰ ਜਿੱਥੇ ਸਾਰੀ ਲੀਡਰਸ਼ਿਪ ਦਾ ਵੀ ਧੰਨਵਾਦ ਕੀਤਾ ਗਿਆ, ਸਰਦਾਰ Sukhbir Singh Badal ਸਾਹਿਬ ਨੇ ਬਹੁਤ ਲੰਬਾ ਸਮਾਂ ਇਸ ਪੀਰੀਅਡ ਦੇ ਦੌਰਾਨ ਵੀ ਪਾਰਟੀ ਦੀ ਅਗਵਾਈ ਕੀਤੀ ਹੈ ਔਰ ਬਹੁਤ ਉਹਨਾਂ ਨੇ ਵੀ ਮਿਹਨਤ ਕੀਤੀ ਔਰ ਉਹਨਾਂ ਦੇ ਅਸਤੀਫੇ ਤੋਂ ਬਾਅਦ ਉਚੇਚੇ ਤੌਰ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਕਿਉਂਕਿ ਬੜਾ ਔਖਾ ਸਮਾਂ ਸੀ, ਬੜੀਆਂ ਵੱਡੀਆਂ ਸਾਜ਼ਿਸ਼ਾਂ Shiromani Akali Dal ਦੇ ਖਿਲਾਫ ਰਚੀਆਂ ਗਈਆਂ, ਬਹੁਤ ਚਾਲਾਂ ਚੱਲੀਆਂ ਗਈਆਂ, ਕਈ ਤਰ੍ਹਾਂ ਦੀਆਂ ਬਗਾਵਤਾਂ ਖੜੀਆਂ ਕਰਨ ਦੀਆਂ ਕੋਸ਼ਿਸ਼ ਕੀਤੀਆਂ ਗਈਆਂ, ਏਜੰਸੀਆਂ ਦਾ ਜ਼ੋਰ ਲੱਗ ਗਿਆ, ਕੇਂਦਰ ਸਰਕਾਰਾਂ ਦਾ ਜ਼ੋਰ ਲੱਗ ਗਿਆ, ਪਰ ਇਸ ਔਖੇ ਸਮੇਂ ਜਿਹੜੇ ਸਰਦਾਰ ਬਰਿੰਦਰ ਸਿੰਘ ਜੀ ਭੁੰਦੜ ਸਾਹਿਬ ਨੇ ਬਤੌਰ ਕਾਰਜਕਾਰੀ ਪ੍ਰਧਾਨ ਔਰ ਉਹਦੇ ਨਾਲ ਪਾਰਲੀਮੈਂਟਰੀ ਬੋਰਡ ਨੇ ਜਿਹੜੀ ਸੇਵਾ ਕੀਤੀ ਹੈ, ਉਹਦੇ ਵਾਸਤੇ ਵੀ ਅੱਜ ਮਤਾ ਪਾਸ ਕਰਕੇ ਭੁੰਦੜ ਸਾਹਿਬ ਦਾ ਵੀ ਤੇ ਸਾਰੇ ਸਾਥੀਆਂ ਦਾ, ਉਹਨਾਂ ਦੀ ਜਿਹੜੀ ਕਾਰਜਸ਼ੈਲੀ ਹੈ ਉਹਦੀ ਵੀ ਸ਼ਲਾਘਾ ਜਿਹੜੀ ਹੈ ਉਹ ਕੀਤੀ ਗਈ। ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਹੈ ਉਹਨੇ ਪ੍ਰਵਾਨਗੀ ਦੇਣੀ ਹੁੰਦੀ ਹੈ ਜਿਹੜੀ ਸਾਰੀ ਸਾਡੀ ਜ਼ਿਲ੍ਹਾ ਡੈਲੀਗੇਟਾਂ ਦੀ, ਜਿਹੜੀ ਜ਼ਿਲ੍ਹਾ ਅਬਜ਼ਰਵਰ ਸਾਹਿਬਾਨ ਨੇ ਜਾ ਕੇ ਆਪਣੀ ਨਿਗਰਾਨੀ ਹੇਠ ਤੇ ਚੋਣਾਂ ਕਰਵਾਈਆਂ ਨੇ ਜ਼ਿਲ੍ਹਾ ਡੈਲੀਗੇਟ ਸਾਹਿਬਾਨ ਦੀਆਂ ਤੇ ਸੂਬਾ ਡੈਲੀਗੇਟ ਸਾਹਿਬਾਨ ਦੀਆਂ, ਉਹ ਸਾਰੀ ਪ੍ਰੋਸੈਸ ਬੜੇ ਨਿਰਪੱਖ ਤਰੀਕੇ ਦੇ ਨਾਲ ਔਰ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਬਿਨਾਂ ਕਿਸੇ ਭੇਦਭਾਵ ਦੇ ਸਾਰੀ ਜਿਹੜੀ ਸੰਪੂਰਨ ਹੋਈ ਹੈ, ਉਹਦੇ ਵਾਸਤੇ ਸਾਰੇ ਜ਼ਿਲ੍ਹਾ ਜਥੇਬੰਦੀਆਂ ਦਾ ਵੀ, ਸਾਰੇ ਅਬਜ਼ਰਵਰ ਸਾਹਿਬਾਨ ਦਾ ਵੀ ਤਹਿ ਦਿਲ ਤੋਂ ਧੰਨਵਾਦ ਹੈ। ਉਹ ਸਾਰੀ ਜਿਹੜੀ ਪ੍ਰਕਿਰਿਆ ਉਹਨੂੰ ਅੱਜ ਪ੍ਰਵਾਨਗੀ ਜਿਹੜੀ ਹੈ ਉਹ ਵਰਕਿੰਗ ਕਮੇਟੀ ਨੇ ਦਿੱਤੀ ਹੈ। ਔਰ ਹੁਣ ਜਿਹੜਾ ਅਗਲਾ ਸਾਡਾ ਜਿਹੜਾ ਜਨਰਲ ਡੈਲੀਗੇਟ ਸੈਸ਼ਨ ਹੈ, ਜਿਹਨੂੰ ਆਮ ਇਜਲਾਸ ਕਹਿੰਦੇ ਆ, ਜਿਹਦੇ ਵਿੱਚ ਪ੍ਰਧਾਨ ਦੀ ਚੋਣ ਦੁਬਾਰਾ ਹੁੰਦੀ ਹੈ, ਅਹੁਦੇਦਾਰਾਂ ਦੀ ਚੋਣ ਹੁੰਦੀ ਹੈ, ਵਰਕਿੰਗ ਕਮੇਟੀ ਵੀ ਉਹਦੇ ਵਿੱਚ ਚੁਣੀ ਜਾਂਦੀ ਹੈ, ਉਹਦੀਆਂ ਤਰੀਕਾਂ ਦਾ ਫੈਸਲਾ ਵੀ ਜਿਹੜਾ ਹੈਗਾ ਉਹ ਇਸੇ ਵਰਕਿੰਗ ਕਮੇਟੀ ਨੇ ਕਰਨਾ ਹੁੰਦਾ। ਸੋ ਅੱਜ ਵਰਕਿੰਗ ਕਮੇਟੀ ਨੇ ਬਾਰਾਂ ਅਪ੍ਰੈਲ ਨੂੰ ਇੱਕ ਵਜੇ Shiromani Akali Dal ਦੇ ਨਵੇਂ ਪ੍ਰਧਾਨ ਦੀ ਚੋਣ ਕਰਨ ਦਾ ਜਿਹੜਾ ਡੇਟ ਦਾ ਫੈਸਲਾ ਉਹ ਕਰ ਦਿੱਤਾ। ਔਰ ਇਹ ਜਿਹੜੀ ਚੋਣ ਹੈ ਇਹ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧਕੀ ਬਲਾਕ ਹੈ ਉਹਦੇ ਵਿੱਚ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਉੱਥੇ ਇਹ ਚੋਣ ਹੁੰਦੀ ਹੈ। ਸੋ ਬਾਰਾਂ ਅਪ੍ਰੈਲ ਨੂੰ ਗਿਆਰਾਂ ਵਜੇ ਜਿਹੜਾ ਜਨਰਲ ਡੈਲੀਗੇਟ ਆ, ਸੂਬਾ ਡੈਲੀਗੇਟਾਂ ਦਾ ਜਨਰਲ ਇਜਲਾਸ ਹੈ ਜਿਹੜਾ, ਉਹ ਸਵੇਰੇ ਗਿਆਰਾਂ ਵਜੇ ਜਿਹੜਾ ਹੈਗਾ ਉੱਥੇ ਹੋਏਗਾ। ਔਰ ਅੱਜ ਦੀ ਜਿਹੜੀ ਵਰਕਿੰਗ ਕਮੇਟੀ ਹੈ, ਜਿਹੜੇ ਮਤੇ ਉਸ ਹਾਊਸ ਦੇ ਵਿੱਚ ਜਨਰਲ ਇਜਲਾਸ ਦੇ ਵਿੱਚ ਰੱਖੇ ਜਾਣੇ ਆ, ਉਹਨਾਂ ਨੂੰ ਵੀ ਪ੍ਰਵਾਨਗੀ ਦਿੱਤੀ ਆ, ਉਹ ਮਤੇ ਉੱਥੇ ਪੇਸ਼ ਕੀਤੇ ਜਾਣਗੇ, ਜਿਹਦਾ ਸਬੰਧ ਪੰਜਾਬ ਦੀ ਰਾਜਨੀਤੀ ਨਾਲ, ਦੇਸ਼ ਦੀ ਰਾਜਨੀਤੀ ਨਾਲ, ਘੱਟ ਗਿਣਤੀਆਂ ਦੇ ਹੱਕਾਂ ਦੇ ਨਾਲ ਔਰ ਸਾਰੇ ਹੀ ਜਿਹੜਾ ਸਾਡਾ ਫੈਡਰਲ ਇਸ਼ੂ ਹੈ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਵਿਸਤਾਰ ਦੇ ਵਿੱਚ ਉਹ ਮਤੇ ਜਿਹੜੇ ਉਸ ਦਿਨ ਉੱਤੇ ਅੱਜ ਜਿਹੜੇ ਸਾਰੇ ਮਤੇ ਉਹ ਵਰਕਿੰਗ ਕਮੇਟੀ ਦੇ ਵਿੱਚ ਉਚਾਰੇ ਗਏ।
ਇਸ ਤੋਂ ਇਲਾਵਾ ਜਿਨ੍ਹਾਂ ਕੁਝ ਪਾਰਟੀ ਦੇ ਸੰਵਿਧਾਨ ਦੇ ਵਿੱਚ ਨਿੱਕੇ ਨਿੱਕੀਆਂ ਸੋਧਾਂ ਹੁੰਦੀਆਂ, ਉਹ ਵੀ ਮਤਾ ਉੱਥੇ ਉਸ ਵੇਲੇ ਰੱਖਿਆ ਜਾਏਗਾ। ਇੱਕ ਜਿਹੜੀ ਮੁੱਖ ਤੌਰ ਤੇ ਅੱਜ ਦੀ ਵਰਕਿੰਗ ਕਮੇਟੀ ਨੇ ਜਿਹੜੀ ਪੰਜਾਬ ਦੇ ਵਿੱਚ ਚਿੰਤਾਜਨਕ ਹਾਲਾਤ ਪੈਦਾ ਹੋਏ ਆ ਕਿ ਅਮਨ ਤੇ ਕਾਨੂੰਨ ਦੀ ਸਥਿਤੀ ਇੰਨੀ ਨਾਜ਼ੁਕ ਹੋ ਚੁੱਕੀ ਹੈ ਔਰ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਮੈਂ ਕਹਿ ਸਕਦਾ ਕਿ ਲਾਂਬੂ ਲਾਉਣ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਜਿਹੜੀਆਂ ਨੇ ਉਹ ਲਗਾਤਾਰ ਲੱਗੀਆਂ ਹੋਈਆਂ, ਕਿਉਂਕਿ ਬਲਾਸਟ ਇੱਕ ਨਹੀਂ ਹੋਇਆ, ਪਹਿਲਾਂ ਪੁਲਿਸ ਸਟੇਸ਼ਨਾਂ ਤੇ ਹੋਏ, ਆਈਜੀ ਹੈੱਡਕੁਆਟਰ ਦੇ ਜਿਹੜਾ ਇੰਟੈਲੀਜੈਂਸ ਦੇ ਹੈੱਡਕੁਆਟਰ ਤੇ ਹੋਇਆ, ਉਸ ਤੋਂ ਬਾਅਦ ਠਾਕਰ ਦੁਆਰਾ ਮੰਦਿਰ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਇਆ। ਆ ਹੁਣ ਜਿਹੜੀ ਨਹਿਰ ਹੈ ਵੱਡੀ, ਇਹਦੇ ਕੋਲ ਹਰਿਆਣੇ ਦੇ ਵਿੱਚ ਨਾਲ ਲੱਗਦਾ ਨਹਿਰ ਦੇ ਕੋਲ ਸਮਾਣੇ ਦੇ ਕੋਲ ਹਰਿਆਣੇ ਵਾਲੇ ਪਾਸੇ ਉੱਥੇ ਵੀ ਬਲਾਸਟ ਹੋਇਆ। ਜਲੰਧਰ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਐਕਟਿਵਿਸਟ ਦੇ ਜਿਹੜਾ ਘਰ ਦੇ ਕੋਲ ਬਲਾਸਟ ਹੋਇਆ ਸੀ, ਤੇ ਜਿਹੜਾ ਰਾਤ ਨੂੰ ਜਿਹੜਾ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਗ੍ਰਹਿ ਵਿਖੇ, ਜਿਹੜੇ ਬੀਜੇਪੀ ਦੇ ਸਾਬਕਾ ਪ੍ਰਧਾਨ ਵੀ ਹੈ, ਸਾਬਕਾ ਕੈਬਨਿਟ ਮੰਤਰੀ ਵੀ ਹੈ ਔਰ ਸੀਨੀਅਰ ਲੀਡਰ ਨੇ ਬੀਜੇਪੀ ਦੇ, ਉਹਨਾਂ ਦੇ ਘਰ ਦੇ ਉੱਤੇ ਜਿਹੜਾ ਐਡਾ ਵੱਡਾ ਬਲਾਸਟ ਰਾਤੀ ਹੋਇਆ, ਇਹ ਸਮਝਦੇ ਹਾਂ ਕਿ ਸੂਬੇ ਦੀ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ ਉਹ ਜਿਹੜੀ ਹੈ ਖਤਮ ਹੋ ਚੁੱਕੀ ਹੈ ਔਰ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ। ਇਹ ਜਿਹੜਾ ਅੱਜ ਅਸੀਂ ਮਤਾ ਪਾਸ ਕੀਤਾ ਜਿਹੜਾ ਸਾਂਝੇ ਤੌਰ ਤੇ ਵਰਕਿੰਗ ਕਮੇਟੀ ਵੱਲੋਂ, ਔਰ ਉਹਨਾਂ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਇਸ ਤੋਂ ਬਦਤਰ ਹਾਲਤ ਹੁਣ ਕੀ, ਕਤਲ, ਲੁੱਟਾਂ ਖੋਹਾਂ, ਡਾਕੇ, ਇਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ। ਇੰਡਸਟਰੀ ਇੱਥੋਂ ਭੱਜ ਚੱਲੀ ਹੈ, ਜਿਹੜੇ ਫਿਰੌਤੀਆਂ ਲੋਕੀ ਪਰਦੇ ਨਾਲ ਦੇ ਕੇ ਆਪਣੀਆਂ ਜਾਨਾਂ ਬਚਾ ਰਹੇ ਆ, ਪਰ ਨਾ ਸੂਬੇ ਦੀ ਸਰਕਾਰ ਨੂੰ ਕਿਸੇ ਤਰ੍ਹਾਂ ਦੀ ਚਿੰਤਾ ਔਰ ਨਾ ਹੀ ਕੇਂਦਰ ਸਰਕਾਰ ਜਿਹੜੀ ਇਸ ਬਾਰਡਰ ਸਟੇਟ ਦੀ ਇੰਨੀ ਜਿਹੜੀ ਚਿੰਤਾਜਨਕ ਹਾਲਤ ਹੈ, ਨਾ ਕੇਂਦਰ ਸਰਕਾਰ ਹੀ ਇਸ ਗੱਲ ਨੂੰ ਦੇਖ ਪਾ ਰਹੀ ਹੈ, ਕਿਉਂਕਿ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਜਿਹੜੀ ਆ ਉਹਦੇ ਤੇ ਵਾਰ-ਵਾਰ ਹਮਲੇ ਕਰਨੇ, ਉਹਨਾਂ ਨੂੰ ਜਿਹੜਾ ਅਪਮਾਨਿਤ ਕਰਨ ਦੀ, ਉਹਨਾਂ ਦੇ ਸਟੈਚੂ ਨੂੰ ਕੋਸ਼ਿਸ਼ ਕਰਨੀ, ਇਹ ਕੋਈ ਛੋਟੀਆਂ ਨਹੀਂ, ਇਹ ਵੱਡੀਆਂ ਸਾਜ਼ਿਸ਼ਾਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ ਨੂੰ ਡਿਸਟਰਬ ਜਿਹੜਾ ਉਹ ਕਿਸ ਤਰ੍ਹਾਂ ਕੀਤਾ ਜਾਵੇ। ਪਰ ਜੋ ਸਰਕਾਰਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਜੋ ਸਰਕਾਰਾਂ ਨੂੰ ਆਪਣੀ ਜਿਹੜੀ ਜ਼ਿੰਮੇਵਾਰੀ ਦਿਖਾਉਣੀ ਚਾਹੀਦੀ ਹੈ, ਉਹ ਕਿਤੇ ਨਜ਼ਰ ਨਹੀਂ ਆਉਂਦੀ। ਉਹ ਰਾਜਸੀ ਚਾਲਾਂ ਚੱਲਣ ਤੇ ਕੋਈ ਲੱਗਿਆ ਹੋਇਆ, ਕੋਈ ਹੋਰ ਸਾਜ਼ਿਸ਼ਾਂ ਰਚਣ ਤੇ ਲੱਗਿਆ ਹੋਇਆ, ਤੇ ਪੰਜਾਬ ਦੇ ਲੋਕੀ ਇਸ ਵੇਲੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕਿੱਥੇ ਜਾਈਏ। ਬਹੁਤ ਤਰਸਯੋਗ ਹਾਲਾਤਾਂ ਚੋਂ ਨਿਕਲ ਰਿਹਾ। ਇਸ ਕਰਕੇ ਅੱਜ ਦੀ ਵਰਕਿੰਗ ਕਮੇਟੀ ਨੇ ਇਹ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਆ ਉਹਨਾਂ ਨੂੰ ਅਸਤੀਫਾ ਦੇ ਕੇ ਤੇ ਪਾਸੇ ਜਿਹੜਾ ਉਹ ਹੋ ਜਾਣਾ ਚਾਹੀਦਾ।
ਇਸੇ ਤਰ੍ਹਾਂ ਅੱਜ ਦੀ ਮੀਟਿੰਗ ਦੇ ਵਿੱਚ ਵੀ ਜਿਹੜਾ ਵਕਫ ਬੋਰਡ ਦੇ ਵਿੱਚ ਸੋਧਾਂ ਕੀਤੀਆਂ ਵਕਫ ਐਕਟ ਦੇ ਵਿੱਚ, ਉਹਦੀ ਵੀ ਫਿਰ ਭਰਪੂਰ ਨਿਖੇਧੀ ਕੀਤੀ ਗਈ ਹੈ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪਹਿਲਾਂ ਸਿੱਖਾਂ ਦੇ ਜਿਹੜੀਆਂ ਇੰਸਟੀਟਿਊਸ਼ਨਸ ਹੈ, ਤਖਤ ਸਾਹਿਬਾਨ ਹੈ, ਉਹਨਾਂ ਦੇ ਵਿੱਚ ਛੇੜਛਾੜ ਵੱਡੇ ਪੱਧਰ ਤੇ ਹੋਈ ਹੈ ਔਰ ਹੁਣ ਵਕਫ ਬੋਰਡ ਦੇ ਵਿੱਚ ਵੀ ਜਿਸ ਤਰੀਕੇ ਸਰਕਾਰੀ ਦਖਲਅੰਦਾਜ਼ੀ ਦੇ ਰਾਹ ਬਣਾਏ ਗਏ ਆ, ਇਹ ਅਸੀਂ ਸਮਝਦੇ ਹਾਂ ਕਿ ਜਿਹੜਾ ਘੱਟ ਗਿਣਤੀਆਂ ਦੇ ਹੱਕਾਂ ਦੇ ਉੱਤੇ ਬਹੁਤ ਵੱਡਾ ਹਮਲਾ। ਇਹ ਕੇਂਦਰ ਸਰਕਾਰ ਪੋਲਰਾਈਜੇਸ਼ਨ ਕਰਕੇ ਜਿਹੜੀ ਹੈ ਲੋਕਾਂ ਨੂੰ ਜਿਹੜੀ ਹੈਗੀ ਆ ਵੋਟਾਂ ਹਾਸਲ ਕਰਨਾ ਚਾਹੁੰਦੀ ਹੈ। ਇਹਦਾ ਅੱਜ ਦੀ ਵਰਕਿੰਗ ਕਮੇਟੀ ਦੇ ਵਿੱਚ ਅਸੀਂ ਡਟ ਕੇ ਜਿਹੜਾ ਇਹ ਫੇਰ ਵਿਰੋਧ ਕੀਤਾ ਗਿਆ। ਔਰ ਇੱਕ ਜਿਹੜਾ ਖਾਸ ਤੌਰ ਤੇ ਪੰਜਾਬ ਦੇ ਵਿੱਚ ਵੱਡਾ ਡਰਾਮਾ ਚੱਲ ਰਿਹਾ, ਇੱਕ ਤਾਂ ਇਹ ਹੈ ਕਿ ਸੰਵਿਧਾਨਕ ਮਸ਼ੀਨਰੀ ਪੰਜਾਬ ਦੇ ਵਿੱਚ ਫੇਲ ਹੋ ਚੁੱਕੀ ਹੈ। ਜਿਹੜੀ ਇੱਕ ਕਨਸਟੀਟਿਊਸ਼ਨਲ ਡਿਊਟੀ ਹੁੰਦੀ, ਮਰਿਆਦਾ ਹੁੰਦੀ ਹੈ, ਉਹ ਵਾਇਓਲੇਟ ਹੋ ਰਹੀ ਹੈ, ਕਿਉਂਕਿ ਉਹ ਲੋਕਾਂ ਦੀ ਐਕਸੈਸ ਸਰਕਾਰੀ ਰਿਕਾਰਡ ਤੱਕ ਹੋ ਗਈ ਹੈ ਔਰ ਫੈਸਲੇ ਤੱਕ ਹੋ ਗਈ ਹੈ, ਜਿਨ੍ਹਾਂ ਨੂੰ ਸੰਵਿਧਾਨ ਨੇ ਕਿਤੇ ਵੀ ਕੋਈ ਹੱਕ ਨਹੀਂ ਦਿੱਤਾ ਕਿ ਉਹ ਆ ਕੇ ਸਾਡੀ ਚੁਣੀ ਹੋਈ ਸਰਕਾਰ ਦੀ ਥਾਂ ਲੈ ਲੈਣ। ਔਰ ਲੋਕ ਵੀ ਉਹ ਨੇ ਜਿਨ੍ਹਾਂ ਦੇ ਉੱਤੇ ਵੱਡੇ ਸਕੈਂਡਲਾਂ, ਜਿਹੜੇ ਸੈਂਕੜੇ ਕਰੋੜਾਂ ਦੇ ਗਬਨ ਦੇ ਕੇਸ ਨੇ, ਜਿਹੜੇ ਲੰਬਾ ਸਮਾਂ ਜੇਲ੍ਹਾਂ ਦੇ ਵਿੱਚੋਂ ਆਏ ਆ। ਔਰ ਹੈਰਾਨੀ ਹੈ ਕਿ ਅੱਜ ਉਹ ਆ ਕੇ ਪੰਜਾਬ ਦੀ ਪੂਰੀ ਸਰਕਾਰ ਚਲਾ ਰਿਹਾ ਔਰ ਨੀਂਹ ਪੱਥਰਾਂ ਦੇ ਉੱਤੇ ਜਿਹੜਾ ਕਿ ਕਿਸੇ ਵੀ ਤਰੀਕੇ ਸੰਵਿਧਾਨਕ ਨਹੀਂ ਹੈ। ਮੈਂ ਕੱਲ ਸੋਸ਼ਲ ਮੀਡੀਆ ਦੇ ਵਿੱਚ ਜਿਹੜੇ ਨੀਂਹ ਪੱਥਰ ਰੱਖੇ ਆ ਭਗਵੰਤ ਮਾਨ ਜੀ ਨੇ, ਮੈਂ ਦੇਖ ਕੇ ਹੈਰਾਨ ਸੀ ਕਿ ਉਹਨਾਂ ਦਾ ਚੁਣਿਆ ਹੋਇਆ ਪਾਰਲੀਮੈਂਟ ਦਾ ਮੈਂਬਰ ਉੱਥੇ ਖੜਾ, ਜਿਹਨੂੰ ਲੋਕਾਂ ਨੇ ਜਿਤਾਇਆ, ਉਹਨਾਂ ਦੀ ਆਪਣੀ ਪਾਰਟੀ ਦਾ ਜਿਹੜਾ ਮਲਵਿੰਦਰ ਸਿੰਘ ਕੰਗ ਨਵਾਂ ਸ਼ਹਿਰ ਤੋਂ ਅਨੰਦਪੁਰ ਸਾਹਿਬ ਹਲਕੇ ਤੋਂ ਐਮਐਲਏ ਆ, ਉਹਦਾ ਉੱਥੇ ਨੀਂਹ ਪੱਥਰ ਦੇ ਉੱਤੇ ਕਿਤੇ ਨਾਂ ਨਹੀਂ। ਜਿਹੜਾ ਨਵਾਂ ਸ਼ਹਿਰ ਦੇ ਵਿੱਚੋਂ ਐਮਐਲਏ ਚੁਣਿਆ, ਭਾਵੇਂ ਕਿਸੇ ਪਾਰਟੀ ਦਾ ਹੋਵੇ, ਉਹਦਾ ਉਹਦੀ ਸੰਵਿਧਾਨਕ ਹੱਕ ਬਣਦਾ, ਉਹਦਾ ਉੱਥੇ ਕਿਸੇ ਤਰ੍ਹਾਂ ਦਾ ਨਾਂ ਨਹੀਂ। ਜਿਹੜਾ ਉਹ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਹੈ, ਉਹਦਾ ਸਕੂਲ ਹੈ, ਉਹਦਾ ਉੱਥੇ ਕਿਤੇ ਵੀ ਨਾਂ ਨਹੀਂ। ਜਿਹੜਾ ਉਸ ਪਿੰਡ ਦਾ ਲੋਕਾਂ ਨੇ ਸਰਪੰਚ ਚੁਣਿਆ, ਉਹਦਾ ਉਸ ਨੀਂਹ ਪੱਥਰ ਦੇ ਉੱਤੇ ਕਿਤੇ ਕੋਈ ਜ਼ਿਕਰ ਨਹੀਂ ਹੈ। ਤੇ ਜ਼ਿਕਰ ਕਿਹਦਾ? ਮਨੀਸ਼ ਸਿਸੋਦੀਆ ਦਾ। ਹੁਣ ਦੱਸੋ ਕਿਹਨੇ ਹੱਕ ਦਿੱਤਾ ਇਹ ਸੰਵਿਧਾਨਕ ਤੌਰ ਦੇ ਉੱਤੇ ਮਨੀਸ਼ ਸਿਸੋਦੀਆ ਨੂੰ ਭਈ ਤੁਸੀਂ ਸਾਡੇ ਸਰਪੰਚਾਂ ਦੀ ਇੱਜ਼ਤ ਰੋਲ ਦਿਓ, ਤੁਸੀਂ ਸਾਡੇ ਚੁਣੇ ਹੋਏ ਐਮਐਲਏਆਂ ਦੀ ਇੱਜ਼ਤ ਰੋਲ ਦਿਓ, ਤੁਸੀਂ ਸਾਡੇ ਚੁਣੇ ਹੋਏ ਪਾਰਲੀਮੈਂਟ ਦੇ ਮੈਂਬਰਾਂ ਦੀ ਇੱਜ਼ਤ ਰੋਲ ਦਿਓ, ਭਾਵੇਂ ਉਹ ਪਾਰਲੀਮੈਂਟ ਮੈਂਬਰ ਉਹਨਾਂ ਦੀ ਪਾਰਟੀ ਦਾ, ਲੇਕਿਨ ਮੇਰੀ ਹਮਦਰਦੀ ਹੈ ਇੱਕ ਸਤਕਾਰ ਬਣਦਾ ਹੁੰਦਾ ਜਿਹੜਾ ਮੈਂਬਰ ਪਾਰਲੀਮੈਂਟ ਦਾ ਕਿ ਲੋਕਾਂ ਨੇ ਚੁਣਿਆ ਹੋਇਆ ਨੁਮਾਇੰਦਾ ਉਹ ਵਿੱਚ ਉੱਥੇ ਪਹੁੰਚਿਆ ਹੋਵੇ ਤੇ ਉਹ ਨਾਲ ਨੀਂਹ ਪੱਥਰ ਤੇ ਖੜਾ ਹੋਵੇ, ਤੇ ਜਦੋਂ ਪਰਦਾ ਖੁੱਲੇ ਤੇ ਉੱਥੇ ਸਿਸੋਦੀਆ ਦਾ ਨਾਮ ਲਿਖਿਆ। ਸਿਸੋਦੀਆ ਦੀ ਕੀ ਦੇਣ ਆ ਜੀ ਪੰਜਾਬ ਨੂੰ? ਕਦੋਂ ਪੰਜਾਬੀਆਂ ਨੇ ਉਹਨੂੰ ਹੱਕ ਦਿੱਤਾ ਇਸ ਗੱਲ ਦਾ ਕਿ ਉਹ ਆ ਕੇ ਸਾਡੇ ਇੱਥੇ ਇਦਾਂ ਦੇ ਕੰਮ ਕਰੇ? ਇਸ ਕਰਕੇ ਇਹ ਸਾਰਾ ਜਿਹੜਾ ਕੰਮ ਹੋ ਰਿਹਾ, ਇਹ ਅਨਕਨਸਟੀਟਿਊਸ਼ਨ ਹੋ ਰਿਹਾ। ਔਰ ਮੈਂ ਹੈਰਾਨ ਸੀ ਸਮਾਣੇ ਦੇ ਵਿੱਚ ਜਿੱਥੇ ਇੱਕ ਸਾਬਕਾ ਮੰਤਰੀ ਸਾਹਿਬ ਜਿਹੜੇ ਉਸ ਹਲਕੇ ਦੇ ਐਮਐਲਏ ਆ, ਜੋੜਾ ਮਾਜਰਾ ਸਾਹਿਬ, ਅਖਬਾਰਾਂ ਦੇ ਵਿੱਚ ਛਪੀਆਂ ਨੇ ਔਰ ਦੇਖ ਕੇ ਉੱਥੇ ਤਰਸ ਆਉਂਦਾ ਹੈ ਵੀ ਜਿਹੜਾ ਪੜ੍ਹਿਆ ਲਿਖਿਆ ਬੁੱਧੀਜੀਵੀ ਵਰਗ ਹੈ, ਅਧਿਆਪਕ ਵਰਗ, ਜਿਨ੍ਹਾਂ ਦਾ ਇੰਨਾ ਇੰਨਾ ਲੰਬਾ ਸਮਾਂ ਪੜ੍ਹਾਉਣ ਦਾ, ਉਹਨੂੰ ਇੱਕ ਐਮਐਲਏ ਉਹਨਾਂ ਨੂੰ ਸਟੇਜ ਦੇ ਉੱਤੇ ਕਿਸ ਤਰ੍ਹਾਂ ਟਰੀਟ ਕਰ ਰਿਹਾ। ਉਹਦਾ ਭਾਸ਼ਣ ਸੁਣੋ, ਅੱਜ ਟੈਲੀਵਿਜ਼ਨ ਤੇ ਚੱਲ ਰਿਹਾ ਹੈ, ਕਿਸ ਤਰ੍ਹਾਂ ਦੇ ਜਿਹੜੇ ਆ ਅਪਸ਼ਬਦ ਉਹਨਾਂ ਨੂੰ ਬੋਲੇ ਜਾ ਰਹੇ, ਇਨਸਲਟ ਬੱਚਿਆਂ ਦੇ ਸਾਹਮਣੇ ਉਹਨਾਂ ਦੀ ਕੀਤੀ ਜਾ ਰਹੀ ਹੈ। ਤੇ ਉਹਨਾਂ ਦਾ ਕਸੂਰ ਕੀ ਕੱਢਿਆ ਜਾ ਰਿਹਾ ਕਿ ਤੁਸੀਂ ਇੱਥੇ ਬੰਦੇ ਕਿਉਂ ਨਹੀਂ ਇਕੱਠੇ ਕੀਤੇ? ਦੱਸੋ, ਇਹ ਅਧਿਆਪਕਾਂ ਦਾ ਜ਼ਿੰਮੇਵਾਰੀ ਬਣਦੀ ਹੈ ਬੰਦੇ ਇਕੱਠੇ ਕਰਨਾ? ਜੇ ਲੋਕੀ ਤੁਹਾਨੂੰ ਨਹੀਂ ਸੁਣਨਾ ਚਾਹੁੰਦੇ ਤਾਂ ਉਹ ਕਿੱਥੋਂ ਲਿਆ ਕੇ ਪਿੰਡ ਵਾਲਿਆਂ ਨੂੰ ਬੰਨ੍ਹ ਕੇ ਉੱਥੇ ਬਹਾ ਦੇਣ? ਉਹਨਾਂ ਕੋਲ ਕੀ ਪੰਜਾਬੀ ਕੀ ਇਖਤਿਆਰ ਹੈ? ਔਰ ਸ਼ਰਮ ਦੀ ਗੱਲ ਹੈ ਕਿ ਕੁਰਸੀਆਂ ਉਹਨਾਂ ਨੇ ਪੈਸਿਆਂ ਤੋਂ ਜੇਬ ਚੋਂ ਪੈਸੇ ਖਰਚ ਕੇ ਉੱਥੇ ਲਿਆਂਦੀਆਂ, ਟੈਂਟ ਉਹਨਾਂ ਨੇ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਉੱਥੇ ਲਵਾਇਆ, ਪਕੌੜੇ ਤੁਹਾਨੂੰ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਉਹਨਾਂ ਨੇ ਉੱਥੇ ਖਵਾਏ। ਤੇ ਜੇ ਸਟਾਫ ਦੀ ਤੁਸੀਂ ਗੱਲ ਸੁਣੋ ਤਾਂ ਪ੍ਰਿੰਸੀਪਲ ਵਿਚਾਰੀ ਕਹਿ ਰਹੀ ਕਿ ਮੈਂ ਕੀ ਕਰਾਂ, ਕਿ ਉੱਥੇ ਸੱਤਰ ਅੱਸੀ ਪਰਸੈਂਟ ਪੋਸਟਾਂ ਉਹਨਾਂ ਨੇ ਗਿਣਤੀ ਕੀਤੀ ਇਹ ਸਕੂਲ ਦੀਆਂ ਖਾਲੀ ਹੈ। ਤੇ ਦੱਸੋ ਵੀ ਉਹ ਜਿਹੜੇ ਨੀਂਹ ਪੱਥਰ ਸਿਸੋਦੀਆ ਦੇ ਆ, ਉਹਦੇ ਨਾਲ ਸਿੱਖਿਆ ਕ੍ਰਾਂਤੀ ਕਿੱਥੋਂ ਆ ਜਾਏਗੀ? ਜਿਹੜਾ ਕੰਮ ਕਰਨ ਵਾਲਾ ਸੀ ਸਕੂਲ ਦੇ ਵਿੱਚ ਅਧਿਆਪਕ ਹੈ ਨਹੀਂ। ਉਹ ਕਹਿੰਦੇ ਕਿ ਬਾਹਰ ਲਿਖ ਦਿੱਤਾ ਸਕੂਲ ਆਫ ਐਮੀਨੈਂਸ, ਤੇ ਦੂਜੇ ਸਕੂਲ ਦੇ ਬੱਚੇ ਵੀ ਵਿੱਚ ਪਾ ਕੇ ਤੇ ਉੱਥੇ ਉਹਨਾਂ ਨੂੰ ਪੜ੍ਹਾਉਣਾ ਪੈਂਦਾ ਕਿਉਂਕਿ ਉੱਥੇ ਅਧਿਆਪਕ ਹੈ ਨਹੀਂ। ਤੇ ਜੋੜੇ ਮਾਜਰਾ ਸਾਹਿਬ, ਤੁਹਾਨੂੰ ਤੇ ਉੱਥੇ ਮਾਫੀ ਮੰਗਣੀ ਚਾਹੀਦੀ ਸੀ ਦੋਨੇ ਹੱਥ ਜੋੜ ਕੇ, ਔਰ ਆਪਣੀ ਜੇਬ ਚੋਂ ਪੈਸੇ ਕੱਢ ਕੇ ਦੇਣੇ ਚਾਹੀਦੇ। ਤੁਹਾਡੇ ਕੋਲ ਤਾਂ ਹੈ ਵੀ ਵਾਧੂ ਆ, ਤੁਸੀਂ ਉਹਨਾਂ ਤੋਂ ਮਾਫੀ ਮੰਗਦੇ ਵੀ ਤੁਸੀਂ ਕਿਉਂ ਪੈਸੇ ਖਰਚਦੇ ਹੋ? ਹੁਣ ਇਹ ਹਾਲ ਹੈ ਸਿੱਖਿਆ ਕ੍ਰਾਂਤੀ ਦਾ ਕਿ ਅਧਿਆਪਕਾਂ ਦੀਆਂ ਜੇਬਾਂ ਕੱਟ ਕੇ ਤੇ ਉਹਨਾਂ ਕੋਲੋਂ ਤੁਸੀਂ ਜਿਹੜੇ ਹੈਗੇ ਆ ਉੱਥੇ ਟੈਂਟ ਲਵਾ ਰਹੇ ਹੋ, ਪਕੌੜੇ ਕਢਾ ਰਹੇ ਹੋ ਤੇ ਪੱਥਰ ਲਵਾ ਰਹੇ ਹੋ, ਤੇ ਤੁਸੀਂ ਉੱਥੇ ਜਾ ਕੇ ਤੇ ਹਾਰ ਪਾ ਕੇ ਤੇ ਆਪਣੀਆਂ ਨਾਲ ਫੋਟੋ ਖਿਚਾ ਰਹੇ ਹੋ, ਤੇ ਬਾਅਦ ਚ ਅਧਿਆਪਕਾਂ ਦੀ ਜ਼ਿੰਮੇਵਾਰੀ ਲਾ ਰਹੇ ਹੋ ਕਿ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਖੋਲ੍ਹੋ, ਤੁਸੀਂ ਆਪਣੇ ਜਿਹੜੇ ਹੈਗੇ ਆ ਟਵਿੱਟਰ ਅਕਾਊਂਟ ਖੋਲ੍ਹੋ, ਤੁਸੀਂ ਫੇਸਬੁੱਕ ਅਕਾਊਂਟ ਖੋਲ੍ਹੋ। ਉਹਨਾਂ ਦਾ ਕੰਮ ਪੜ੍ਹਾਉਣਾ ਆ ਕਿ ਤੁਸੀਂ ਉਹਨਾਂ ਨੂੰ ਇਸ ਕੰਮ ਦੇ ਉੱਤੇ ਇਲੈਕਸ਼ਨ ਲੜਾਉਣੀ ਉਹਨਾਂ ਤੋਂ?
ਇਹ ਜਿਹੜਾ ਕੰਮ ਹੈ ਅੱਜ ਵਰਕਿੰਗ ਕਮੇਟੀ ਦੇ ਵਿੱਚ ਵਿਸਥਾਰ ਦੇ ਵਿੱਚ ਜਿਹੜਾ ਅਸੀਂ ਇਹਦਾ ਵਿਰੋਧ ਕਰਦੇ ਹਾਂ ਕਿ ਇੱਕ ਤਾਂ ਗੈਰ ਸੰਵਿਧਾਨਕ ਲੋਕ ਜਿਹੜੇ ਆ ਉਹ ਜਾ ਕੇ ਸਕੂਲਾਂ ਦੇ ਵਿੱਚ ਨੁਕਸਾਨ ਕਰ ਰਹੇ ਆ। ਇੱਕ ਜਿਨ੍ਹਾਂ ਲੋਕਾਂ ਦੇ ਇਹੋ ਜਿਹੇ ਕੇਸ ਹੋਣ, ਵੈਸੇ ਸਕੂਲਾਂ ਨੂੰ ਬੱਚਿਆਂ ਨੂੰ ਬਹੁਤੇ ਦਰਸ਼ਨ ਨਹੀਂ ਕਰਾਉਣੇ ਚਾਹੀਦੇ। ਅਧਿਆਪਕਾਂ ਦੇ ਉੱਤੇ ਵੀ ਮਾੜਾ ਅਸਰ ਪੈਂਦਾ ਕਿ ਕੀ ਦੱਸਣਗੇ ਜੀ ਇਹ ਕਿਹੜੇ ਸਾਹਿਬ ਨੇ ਵੀ ਜਿਹੜੇ ਡੇਢ ਸਾਲ ਬਾਅਦ ਜ਼ਮਾਨਤ ਤੇ ਆਏ ਸੀ ਜਾਂ ਸਾਲ ਬਾਅਦ ਜ਼ਮਾਨਤ ਤੇ ਆਏ ਸੀ, ਇਹ ਕੋਈ ਦੇਸ਼ ਭਗਤੀ ਸੀ? ਕਰਪਸ਼ਨ ਦੇ ਕੇਸਾਂ 'ਚ ਸਾਰੇ ਅੰਦਰ ਗਏ ਸੀ। ਇਸ ਕਰਕੇ ਅੱਜ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹ ਵਿਸਤਾਰ ਦੇ ਵਿੱਚ ਅੱਜ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਹੋਇਆ। ਹੁਣ ਦੋ ਵੱਡੇ ਫੈਸਲੇ ਆ। ਇੱਕ ਤਾਂ ਬਾਰਾਂ ਅਪ੍ਰੈਲ ਨੂੰ ਜਿਹੜਾ ਗਿਆਰਾਂ ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸਾਡਾ ਜਨਰਲ ਇਜਲਾਸ ਹੋਏਗਾ, ਜਿਹਦੇ 'ਚ ਨਵੇਂ ਪ੍ਰਧਾਨ, ਵਰਕਿੰਗ ਕਮੇਟੀ ਤੇ ਅਹੁਦੇਦਾਰਾਂ ਦੀ ਚੋਣ ਹੋਏਗੀ। ਤੇ ਤੇਰਾਂ ਤਰੀਕ ਨੂੰ ਤਲਵੰਡੀ ਸਾਬੋ ਦੇ ਵਿੱਚ ਜਿਹੜੀ ਵਿਸਾਖੀ ਦਾ ਵੱਡਾ ਸਮਾਗਮ ਵੀ ਹੁੰਦਾ, ਪਰ ਉੱਥੇ Shiromani Akali Dal ਵੱਲੋਂ ਵੀ ਹਰ ਸਾਲ ਆਪਣੀ ਇਤਿਹਾਸਕ ਸਾਲਾਨਾ ਕਾਨਫਰੰਸ ਕੀਤੀ ਜਾਂਦੀ ਹੈ। ਫਿਰ ਤੇਰਾਂ ਤਰੀਕ ਨੂੰ ਜਿਹੜਾ ਹੈਗਾ ਪੰਜਾਬ ਦੇ ਭਲੇ ਵਾਸਤੇ, ਪੰਜਾਬੀਆਂ ਦੇ ਭਲੇ ਵਾਸਤੇ ਜਿਹੜਾ ਉਸਾਰੂ ਪ੍ਰੋਗਰਾਮ ਹੈ ਉਹਦਾ ਜਿਹੜਾ ਨਗਾਰਾ ਉਹ ਫਿਰ ਤਲਵੰਡੀ ਸਾਬੋ ਜਿਹੜਾ ਇਤਿਹਾਸਕ ਸਥਾਨ ਹੈ ਉੱਥੇ ਵਿਸਾਖੀ ਦੇ ਮੌਕੇ ਦੇ ਉੱਤੇ ਜਿਹੜਾ ਉਹ ਸਾਡੇ ਨਵੇਂ ਬਣੇ ਜਿਹੜੇ ਪ੍ਰਧਾਨ ਹੋਣਗੇ ਉਹ ਉੱਥੇ ਬਿਗਲ ਵਜਾਉਣਗੇ। ਇਹ ਅੱਜ ਦੀ ਜਿਹੜੀ ਮੀਟਿੰਗ ਹੈ ਉਹਦਾ ਵਿਸਥਾਰ ਦੇ ਵਿੱਚ ਸਾਰਾ ਨਿਚੋੜ ਹੈ। ਓਕੇ ਜੀ, ਮਿਹਰਬਾਨੀ।
सर, जिस टाइम आप मीटिंग कर रहे थे उस टाइम ए डी जी पी पंजाब अर्पित शुक्ला ने एक प्रेस कॉन्फ्रेंस करके जानकारी दी कि जो भी हमला हुआ है ग्रेनेड अटैक, हमने उसको सॉल्व कर लिया है, बारह घंटे में सारा कुछ सॉल्व हो गया है। ये सारा कैसे देखते हैं?
देखिए, बात ये है कि चाहे नशे के केस हैं, चाहे ये ग्रेनेड फेंकने के केस हैं, ये जो आगे जिसको थोड़े से पैसे दे के काम करवाया जाता है ना रिक्शे में भेज के, उसको पकड़ने से अकेला काम नहीं बनेगा जब तक ये डीप रूटेड कॉन्स्पिरेसी सामने नहीं आती। बात तो कॉन्स्पिरेसी की है। आप लिंक करो कि जिन जगहों के ऊपर अटैक हो रहा है वो कौन कौन सी जगह, पुलिस स्टेशन है, नहर है, जो पुराना भी एक पंजाब का इतिहास है उससे जोड़कर देखो, मंदिर है, बीजेपी का लीडर है, ये सारी चीजें देखकर देखो कि पंजाब को किस दिशा में ले जाने की कोशिश की जा रही है। वो कॉन्स्पिरेसी जिस दिन एक्सपोज करके वो बताएंगे उस दिन लोगों की संतुष्टि होगी। अदरवाइज तो आप जो है कोई दो ग्राम हीरोइन वाला पकड़ लेते हैं तो कहते हैं कि नशा खत्म हो गया। तो एक रिक्शे पे जो थोड़े से पैसे लेके पता नहीं उसका कितना रोल होगा। अच्छी बात है जो पकड़ा जाए, लीड ऐसे ही आगे आगे चलती है, लेकिन जनरली होता है कि कॉन्स्पिरेसी बहुत बड़ी है, इंटेलिजेंस जो है फेलियर सामने आ रहा है, वो चीज़ें जो है सारी कॉन्स्पिरेसी एक्सपोज करें, तब जाके लोगों की संतुष्टि होगी।
ਸਰ, ਅਮਨ ਅਰੋੜਾ ਟਵੀਟ ਕਰਕੇ ਕਹਿੰਦੇ ਨੇ ਕਿ ਜਿਹੜੀ ਅਸੀਂ ਕਾਰਵਾਈ ਕਰ ਰਹੇ ਹਾਂ ਨਸ਼ਾ ਤਸਕਰਾਂ ਉੱਤੇ, ਗੈਂਗਸਟਰਾਂ ਦੀ, ਉਹਦਾ ਨਤੀਜਾ ਹੈ ਬੌਖਲਾਹਟ ਦੇ ਵਿੱਚ ਇਹ ਹਮਲੇ ਹੋ ਰਹੇ ਆ। ਪਰ ਦੂਜੇ ਪਾਸੇ ਪੁਲਿਸ ਕਹਿ ਰਹੀ ਹੈ ਕਿ ਆਈਐਸਆਈ ਦਾ ਹੱਥ ਹੈ।
ਉਹ ਨਾ ਅਮਨ ਅਮਨ ਅਰੋੜਾ ਨੂੰ ਤਾਂ ਦਿੱਲੀ ਵਾਲਿਆਂ ਨੇ ਕਿਹਾ ਹੋਣਾ ਨਾ ਵੀ ਤੂੰ ਫਟਾਫਟ ਆ ਟਵੀਟ ਕਰ ਦੇ, ਵਿਚਾਰੇ ਨੇ ਕਰ ਦਿੱਤਾ। ਉਹਨਾਂ ਦਾ ਤੇ ਇੰਨੇ ਕੰਮ ਮੰਤਰੀਆਂ ਦਾ, ਉਹ ਬਣ ਕੇ ਆਇਆ ਹੋਣਾ ਦਿੱਲੀਓਂ, ਬਣ ਕੇ ਆਇਆ ਹੋਣਾ ਉਹਨੇ ਤੇ ਜਿਹੜਾ ਹੈਗਾ ਉਹਦੇ ਪਤਾ ਨਹੀਂ ਟਵਿੱਟਰ ਹੈਂਡਲ ਵੀ ਹੋ ਸਕਦਾ ਉਹਨਾਂ ਕੋਲ ਹੀ ਹੋਵੇ, ਪਾ ਵੀ ਉਹਨੇ ਦਿੱਤਾ ਹੋਵੇ।
ਅੱਛਾ ਸਰ, ਇੱਕ ਚੀਜ਼ ਹੋਰ,
ਚੀਮਾ ਸਾਹਿਬ, ਇੱਕ ਨਾਮ ਕਿਹਦਾ ਹੋ ਸਕਦਾ ਪ੍ਰਸਤਾਵ ਇਸ ਚੋਣ ਦੇ ਵਿੱਚ? ਕਿਸ ਦੇ
ਦੇਖੋ ਜੀ, ਗੱਲ ਇਹ ਹੈ ਕਿ ਇਹ ਲੋਕਤੰਤਰੀ ਸਿਸਟਮ ਹੈ, ਪੂਰੇ ਨਿਰਪੱਖ ਤਰੀਕੇ, ਟਰਾਂਸਪੇਰੈਂਟ ਤਰੀਕੇ ਇਲੈਕਸ਼ਨ ਹੋਏਗੀ। ਜਿਹੜਾ ਹਾਊਸ ਨੂੰ ਪ੍ਰਵਾਨ ਹੋਏਗਾ ਉਹ
ਚੀਮਾ ਸਾਹਿਬ
ਇਹ
ਪ੍ਰਧਾਨ ਹੋਏਗਾ।
ਚੀਮਾ
ਸਰ,
ਏਜੰਡਾ ਕਦੋਂ ਤੱਕ ਤੈਅ ਹੋ
ਸਾਹਿਬ
ਕਿਹਾ ਜਾ ਰਿਹਾ ਕਿ
ਸਕਦਾ, ਏਜੰਡਾ ਇਸ ਇਜਲਾਸ ਦਾ ਕਦੋਂ?
ਨਹੀਂ, ਸਾਰਾ ਕੁਝ ਹੀ ਹੋ ਗਿਆ, ਅਸੀਂ ਤਾਂ ਆਪਣਾ ਕਰ ਦਿੱਤਾ, ਪਰ ਦੱਸਾਂਗੇ ਤਾਂ ਤੁਹਾਨੂੰ, ਦੱਸਾਂਗੇ ਤਾਂ ਇਜਲਾਸ 'ਚ ਹੀ ਹੁਣੇ।
ਸਰ, ਇਹ ਇਹ ਸਰਬਸੰਮਤੀ ਨਾਲ ਚੋਣ, ਸਰ, ਇਹ VOTING ਹੋਊ ਜਾਂ ਸਰਬਸੰਮਤੀ ਨਾਲ ਵੀ ਚੁਣਿਆ ਜਾ ਸਕਦਾ?
ਚੀਮਾ ਸਾਹਿਬ
ਹਾਂ, ਨਹੀਂ, Generally ਕਿਉਂਕਿ ਆਮ ਤੌਰ ਤੇ ਰਵਾਇਤ ਸਾਡੀ ਇਹੀ ਹੈ ਕਿ ਜਿਹੜੀ ਹੈਗੀ ਆ, ਪਰ ਇਹ ਹਾਊਸ ਦੇ ਵਿੱਚ ਨਿਰਪੱਖ ਤਰੀਕੇ ਨਾਲ ਜਿਹੜੀ ਹੈਗੀ ਆ
ਸਰਬਸੰਮਤੀ ਨਾਲ ਚੋਣ ਹੋ ਸਕਦੀ ਹੈ VOTING?
ਚੀਮਾ ਸਾਹਿਬ, ਇੱਕ ਬਾਰ-ਬਾਰ ਆ ਰਿਹਾ ਕਿ ਅ, Sukhbir Singh Badal ਹੀ ਪ੍ਰਧਾਨ ਬਣ ਸਕਦੇ ਨੇ।
ਇਲੈਕਸ਼ਨ।
ਬਹੁਤ ਸਾਰੇ ਲੀਡਰ ਅਜਿਹਾ ਚਾਹੁੰਦੇ ਨੇ ਕਿ ਦੁਬਾਰਾ ਸਰਬਸੰਮਤੀ ਦੇ ਨਾਲ ਉਹਨਾਂ ਨੂੰ ਪ੍ਰਧਾਨ ਥਾਪੜਿਆ ਜਾ ਸਕਦਾ ਹੈ।
ਦੇਖੋ, ਜਿਹਨੂੰ ਜਿਹੜੇ ਡੈਲੀਗੇਟ ਚਾਹਣਗੇ ਉਹ ਪ੍ਰਧਾਨ ਹੋਏਗਾ। ਮੇਰੀ ਤੇ ਜਾਣਕਾਰੀ ਇੰਨੀ ਕੁ ਹੀ ਹੈ, ਤੇ ਬਾਕੀ ਤੁਹਾਨੂੰ ਵੀ ਸੱਦਾ ਪੱਤਰ ਆ ਵੀ ਤੁਸੀਂ ਵੀ ਉੱਥੇ ਜਿਹੜੇ ਬਾਰਾਂ ਨੂੰ ਗਿਆਰਾਂ ਵਜੇ ਆਓ।
ਚੀਮਾ ਸਾਹਿਬ, ਪੰਜ ਮੈਂਬਰੀ ਪੰਜ ਮੈਂਬਰੀ ਕਮੇਟੀ ਵੀ ਆਪਣੀ ਭਰਤੀ ਕਰ ਰਹੀ ਹੈ। ਤੁਹਾਡੇ ਨਾਲੋਂ ਨਾਰਾਜ਼ ਧੜਾ ਸੀ ਜਿਹੜਾ, ਉਹ ਵੀ ਇਕੱਠੇ ਹੋ ਕੇ ਭਰਤੀ ਕਰ ਰਹੇ ਆ।
ਹੂੰ ਹੂੰ
ਉਹ ਕਲੈਸ਼ ਦਾ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਉਹ ਆਪਣਾ ਦਾਅਵਾ ਕਰਦੇ ਨੇ ਕਿ ਅਸੀਂ Akali Dal ਵਾਸਤੇ ਭਰਤੀ ਕਰ ਰਹੇ ਹਾਂ, ਇਧਰੋਂ ਤੁਹਾਡੇ ਵੱਲੋਂ ਪ੍ਰਧਾਨ ਵੀ ਚੁਣ ਲਿਆ ਜਾਏਗਾ।
ਨਹੀਂ, ਸਾਡੇ ਨਾਲ ਤਾਂ ਕੋਈ ਸਾਡੇ ਸਾਡਾ ਤੇ ਸਾਡਾ ਸਾਡਾ ਤੇ ਜੋ ਆਪਣੀ ਸੰਵਿਧਾਨਿਕ ਇੱਕ ਰਿਕੁਆਇਰਮੈਂਟ ਹੁੰਦੀ ਹੈ ਰਜਿਸਟਰਡ ਪਾਰਟੀ ਦੀ, ਜਿਹੜੀ ਇਲੈਕਸ਼ਨ ਕਮਿਸ਼ਨ ਕੋਲ ਰਜਿਸਟਰਡ ਹੈ, ਕਿ ਪੰਜ ਸਾਲ ਬਾਅਦ ਉਹਦੀਆਂ ਜਿਹੜੀਆਂ ਆਰਗੇਨਾਈਜੇਸ਼ਨ ਇਲੈਕਸ਼ਨਸ ਹੁੰਦੀਆਂ ਨੇ ਔਰ ਵਰਕਿੰਗ ਕਮੇਟੀ ਫੈਸਲਾ ਕਰਦੀ ਹੈ ਔਰ ਪਾਰਟੀ ਦਾ ਆਫਿਸ ਜਿਹੜਾ ਉਹ ਸਾਰਾ ਜਿਹੜਾ ਕਰਦਾ। ਅੱਜ ਵੀ ਦੇਖੋ, ਇਹ ਚੀਜ਼ਾਂ ਉੱਦਾਂ ਵੀ ਲਿਸਟਾਂ ਭੇਜੀਆਂ ਜਾ ਸਕਦੀਆਂ ਸੀ, ਪਰ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ, ਉਹਨੇ ਸਾਰੀਆਂ ਚੀਜ਼ਾਂ ਚੈੱਕ ਕਰਕੇ ਉਹਨੂੰ ਪ੍ਰਵਾਨਗੀ ਦਿੱਤੀ ਹੈ ਵੀ ਠੀਕ ਹੈ ਸਾਰਾ ਕੁਝ ਜੋ ਤੰਨਿਓ ਅਬਜ਼ਰਵਰ ਸਾਹਿਬਾਨ ਦੀਆਂ ਰਿਪੋਰਟਾਂ ਆਈਆਂ। ਅਸੀਂ ਕਿਸੇ ਸੰਵਿਧਾਨ ਦੇ ਥੱਲੇ ਕੰਮ ਕਰਦੇ ਹਾਂ। ਉਹਨਾਂ ਦਾ ਜੇ ਕੋਈ ਸੰਵਿਧਾਨ ਹੈਗਾ ਤੇ ਮੈਨੂੰ ਦੱਸ ਦਿਓ, ਜੇ ਤੁਸੀਂ ਕਿਸੇ ਨੇ ਦੇਖਿਆ ਕਿਤੇ।
ਨਹੀਂ, ਪਰ ਉਹਨਾਂ ਦਾ ਦਾਅਵਾ ਇਹ ਹੈ ਕਿ ਜਿਹੜੇ ਦੋ ਦਸੰਬਰ ਨੂੰ ਜੋ ਹੁਕਮ ਹੋਏ Sri Akal Takhat Sahib ਤੋਂ, ਉਹ ਇਹ ਹੁਕਮ ਹੋਏ ਕਿ ਨਵੀਂ ਭਰਤੀ ਹੋਵੇ, ਜਿਹੜੀ ਪਹਿਲੀ ਲੀਡਰਸ਼ਿਪ ਹੈ ਉਹ ਕੰਮ ਨਾ ਕਰੇ। ਉਹਨਾਂ ਦਾ ਦਾਅਵਾ ਹੈ ਕਿ ਜਿਹੜੀ ਅਸੀਂ ਭਰਤੀ ਕਰ ਰਹੇ ਹਾਂ ਉਹ Sri Akal Takhat Sahib ਦੇ ਹੁਕਮਾਂ ਤੇ ਹੈ, ਜਿਹੜੀ ਇਧਰੋਂ ਭਰਤੀ ਹੋ ਰਹੀ ਹੈ ਉਸ ਨੂੰ ਬੋਗਸ ਕਰਾਰ ਦਿੱਤਾ ਜਾਵੇ ਕਿ ਇਹ ਨਹੀਂ ਸੀ ਹੋਣੀ ਚਾਹੀਦੀ, ਜੇ ਭਰਤੀ ਹੋਣੀ ਸੀ ਤਾਂ ਪੰਜ ਮੈਂਬਰੀ ਕਮੇਟੀ।
ਦੇਖੋ, ਪਹਿਲੀ ਗੱਲ ਤਾਂ ਜੇ ਤਾਂ ਉਹਨਾਂ ਦੇ ਕਹਿਣ ਦੀ ਗੱਲ ਤਾਂ ਨਹੀਂ, ਜੇ ਤਾਂ ਤੁਹਾਡੇ ਕੋਲ ਹੁਕਮ ਦੀ ਕਾਪੀ ਹੈਗੀ ਹੈ ਤੁਸੀਂ ਪੜ੍ਹ ਦਿਓ, ਜੇ ਕਿਤੇ ਕੋਈ ਇਦਾਂ ਦਾ ਹੁਕਮ ਹੈਗਾ, ਤੁਸੀਂ ਪੜ੍ਹ ਦਿਓ।
ਪੰਜ ਮੈਂਬਰੀ ਨੂੰ ਤਾਂ ਕਦੇ ਕੋਈ ਆਦੇਸ਼ ਹੋਇਆ ਨਹੀਂ, ਪੰਜ ਮੈਂਬਰੀ ਤਾਂ ਬਣਾਈ ਹੀ ਨਹੀਂ ਕਦੇ ਕਿਸੇ ਅਕਾਲ ਤਖਤ ਦੇ ਜਥੇਦਾਰ ਨੇ ਕਿਤੇ ਬਣੀ।
ਆਦੇਸ਼ ਹੋਇਆ ਨਹੀਂ ਨਹੀਂ ਕਿਤੇ। ਇਸ ਕਰਕੇ ਉਹਨਾਂ ਨੇ ਜਿੰਨਾ ਕੁ ਗੁੰਮਰਾਹ ਕਰਨਾ ਸੀ ਨਾ, ਇਹਨਾਂ ਦਾ ਵੈਸੇ ਇੰਨਾ ਕੋਈ ਕੰਮ ਸੀ ਆਹ ਸਾਡੀ ਚੋਣ ਤੱਕ ਹੀ ਸੀ। ਬਾਕੀ ਤਾਂ ਹੁਣ ਉਹਨਾਂ ਦੇ ਜਿਹੜੇ ਚਲਾਉਣ ਵਾਲੇ ਆ, ਉਹ ਤੈਅ ਕਰਨਗੇ ਵੀ ਅੱਗੋਂ ਉਹਨਾਂ ਨੂੰ ਕੀ ਰੋਲ ਮਿਲਦਾ।
ਇੱਕ ਲੈਟਰ ਵੀ ਅੱਜ
ਇਹ ਇਹ ਤਾਂ ਉਹਨਾਂ ਦੀ ਇੰਨੀ ਕੁ ਡਿਊਟੀ ਸੀ, ਉਹਨਾਂ ਨੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਈ ਹੈ, ਕੋਈ ਕਸਰ ਨਹੀਂ ਛੱਡੀ।
चीमा साहब, नया जब आपका प्रधान बन
ਪ੍ਰਧਾਨ ਲਈ
ਤੁਸੀਂ ਉਸ ਭਰਤੀ ਨੂੰ ਰੱਦ ਕਰਦੇ ਹੋ ਜੀ ਫਿਰ, ਜਿਹੜੀ ਉੱਧਰ ਹੋ ਰਹੀ ਹੈ?
जाएगा, आपका जब नया प्रधान बन जाएगा, तो क्या जो आपसे चले गए हैं, बागी हो गए या चले गए, जो दूसरा धड़ा बन गया, उनको इनवाइट किया जाएगा कि वापस आए आपके पास?
देखिए, पहले तो जो सत्ताईस लाख का काफिला चला है, पहले तो हम अपना प्रोग्राम लेके, हमें पंजाब की चिंता है, ठीक है ना, वो काफिला अपना चलना शुरू होगा, वो वैसाखी को वहां से चल पड़ेगा तलवंडी साबो से। आगे आगे हम डिटेल्ड प्रोग्राम समय पे ऊपर देंगे। हमारा काम है अब लोगों का पंजाब को कैसे बचाना है इन फोर्सेस से जिनका मैं जिक्र अभी करके हटा। तो हमारा बड़ा जो एम है ना, वो है। बाकी काफिला चलता है, जिसकी मर्जी है काफिले में बाद में आके शामिल होते रहते हैं लोग।
ਚੀਮਾ ਸਾਹਿਬ, ਦੂਜੇ ਧੜੇ ਨੇ ਇੱਕ ਇੱਕ ਲੈਟਰ ਵੀ ਸ਼੍ਰੋਮਣੀ ਗੁਰਦੁਆਰਾ
ये कोई नहीं है कि काफिले बढ़ते रहते हैं, इसी लिए काफिले बढ़ते हैं।
ਇੱਕ ਲੈਟਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਹੈ ਦੂਜੇ ਧੜੇ ਨੇ ਕਿ ਜਿਹੜਾ ਇਹ ਜਨਰਲ ਇਜਲਾਸ ਹੋਣਾ ਹੈ, ਉਹਦੇ ਵਾਸਤੇ ਧਾਰਮਿਕ ਸੰਸਥਾਵਾਂ ਦੀ ਕੋਈ ਜਗ੍ਹਾ ਸ਼੍ਰੋਮਣੀ ਕਮੇਟੀ ਨਾ ਦੇਵੇ। ਖਾਸ ਤੌਰ ਤੇ ਜ਼ਿਕਰ ਹੋਇਆ ਕਿ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਹੈ, ਉਸ ਦੇ ਵਿੱਚ ਨਾ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਕਿਵੇਂ?
ਦੇਖੋ, ਗੱਲ ਇਹ ਹੈ ਕਿ ਇਹ ਚੀਜ਼ਾਂ ਸਾਰਿਆਂ ਦੀਆਂ ਸਾਂਝੀਆਂ ਨੇ। ਇਹ ਪ੍ਰਬੰਧਕੀ ਬਲਾਕ ਹੈ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ ਨਾ, ਇੱਕ ਪਰੰਪਰਾਵਾਂ ਹੁੰਦੀਆਂ ਨੇ ਪਾਰਟੀ ਦੀਆਂ। ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਹੈ, ਜਦੋਂ ਦੀ ਬਣੀ ਹੈ, ਲੰਬੇ ਸਮੇਂ ਤੋਂ ਇਜਲਾਸ ਜਿਹੜੇ ਹੈਗੇ ਆ, ਉਸ ਤੋਂ ਬਾਅਦ ਜਦੋਂ ਦਾ ਇਹ ਹਾਊਸ ਬਣਿਆ ਐਸਜੀਪੀਸੀ ਦਾ, ਉੱਥੇ ਹੁੰਦੀ ਹੈ, ਇਹ ਮੀਟਿੰਗਾਂ ਉੱਥੇ ਹੁੰਦੀਆਂ ਨੇ। ਉਹਦੀ ਪਰਮਿਸ਼ਨ ਬਕਾਇਦਾ ਤੌਰ ਦੇ ਉੱਤੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਤੋਂ ਅਸੀਂ ਲੈਂਦੇ ਹਾਂ, ਠੀਕ ਹੈ ਨਾ। ਇਸ ਕਰਕੇ ਕੋਈ ਇਹ ਨਹੀਂ ਕਿ ਅਸੀਂ ਕੋਈ ਧੱਕੇ ਤੇ ਜਾ ਕੇ ਕਰਦੇ ਹਾਂ। ਹੋਰ ਵੀ ਬਹੁਤ ਸਾਰੇ ਜਿਹੜੇ ਆ ਉੱਥੇ ਕਈ ਵਾਰੀ ਪੰਥਕ ਜਥੇਬੰਦੀਆਂ ਦੂਜੇ ਉੱਥੇ ਮੀਟਿੰਗਾਂ ਹੁੰਦੀਆਂ ਨੇ। ਉਹ ਐਸਜੀਪੀਸੀ ਕੋਲੋਂ ਉਹ ਹੈ ਹੀ ਪ੍ਰਬੰਧਕੀ ਆਫਿਸ ਹੈ, ਉਹਦਾ ਹਿੱਸਾ ਹੈ ਆਪਣਾ, ਪਰ ਉਹਨਾਂ ਦਾ ਐਸਜੀਪੀਸੀ ਦਾ ਇਜਲਾਸ ਵੀ ਉੱਥੇ ਹੀ ਹੁੰਦਾ। ਇਸ ਕਰਕੇ ਕੋਈ ਉਹ ਸਾਡੀ ਕੋਈ ਨਿੱਜੀ ਸੰਪਤੀ ਨਹੀਂ ਹੈ, ਲੇਕਿਨ ਐਸਜੀਪੀਸੀ ਤੋਂ ਪ੍ਰਵਾਨਗੀ ਲੈ ਕੇ ਕੋਈ ਵੀ ਕਰ ਸਕਦਾ।
ਅੱਛਾ, ਅਬਜ਼ਰਵਰ
ਚੀਮਾ ਜੀ, ਅ, ਜਿਵੇਂ ਕਲੇਰ
ਬਾਕੀ ਬਾਕੀ ਗੁਰੂ ਘਰਾਂ ਦੇ ਵਿੱਚ ਬਾਕੀ ਪਾਰਟੀਆਂ ਨਹੀਂ ਕਰਦੀਆਂ, ਕੋਈ ਰੋਕਦਾ ਥੋੜ੍ਹੀ ਹੈ।
ਚੀਮਾ ਸਾਹਿਬ,
ਜਦੋਂ ਜਗ੍ਹਾ ਖੁੱਲ੍ਹੀ ਚਾਹੀਦੀ ਹੁੰਦੀ ਹੈ, ਅਕਸਰ ਨੂੰ ਸੰਗਤ ਨੇ ਆਉਣਾ ਹੁੰਦਾ, ਤੇ ਉਹ ਕਿਤੇ ਵੀ ਹੁੰਦੀ ਹੈ ਤੇ ਸੰਸਥਾ ਕੋਲੋਂ ਪਰਮਿਸ਼ਨ ਲੈ ਕੇ, ਕਿੰਨੀਆਂ ਸੰਸਥਾਵਾਂ ਨੇ, ਇਕੱਲੀ ਐਸਜੀਪੀਸੀ ਨਹੀਂ, ਹੋਰ ਵੀ ਧਾਰਮਿਕ ਸਮਾਜਿਕ ਸੰਸਥਾਵਾਂ ਨੇ, ਉਹਨਾਂ ਦੇ ਜਿਹੜੀਆਂ ਚੀਜ਼ਾਂ ਬਣੀਆਂ ਇਸੇ ਕਰਕੇ ਬਣੀਆਂ।
ਕੱਲ੍ਹ ਹੀ ਕੀਤਾ ਧੂਰੀ 'ਚ ਪ੍ਰੋਗਰਾਮ। ਕੱਲ੍ਹ ਵੀ ਧੂਰੀ 'ਚ ਪ੍ਰੋਗਰਾਮ ਗੁਰਦੁਆਰਾ ਸਾਹਿਬ 'ਚ ਹੀ ਸੀ।
ਚੀਮਾ ਸਾਹਿਬ, ਕਲੇਰ ਜੀ ਕਹਿ ਰਹੇ ਸੀ ਕਿ ਵੀ ਪੰਜ ਮੈਂਬਰੀ ਕਮੇਟੀ ਤਾਂ ਕੋਈ ਬਣੀ ਨਹੀਂ ਹੈਗੀ।
ਹਾਂ,
ਹਾਲਾਂਕਿ ਤੁਸੀਂ ਉਹਨੂੰ ਰੱਦ ਕਰਦੇ ਹੋ ਕਮੇਟੀ ਨੂੰ ਜਾਂ ਉਹਦੀ ਭਰਤੀ ਨੂੰ, ਜਾਂ ਤੁਹਾਨੂੰ ਕੋਈ ਸੱਦਾ ਵੀ ਪਿਛਲੇ ਦਿਨਾਂ ਦੇ ਵਿੱਚ ਉਸ ਕਮੇ- ਕਮੇਟੀ ਦੇ ਵੱਲੋਂ ਭੇਜਿਆ ਗਿਆ ਜਾਂ ਨਹੀਂ ਤੁਹਾਡੇ ਲੀਡਰ ਸਾਹਿਬਾਨਾਂ ਨੂੰ?
ਨਹੀਂ, ਇਹਨਾਂ ਦਾ ਜਵਾਬ ਵੀ ਪੂਰਾ ਹੀ ਹੈ, ਇਹਦੇ ਤੇ ਅੱਗੇ ਕੁਐਸਚਨ ਬਣਦਾ ਹੀ ਨਹੀਂ।
ਰੱਦ ਦਾ ਤਾਂ ਤਾਂ ਬਣਦਾ ਨਾ ਵੀ ਕੋਈ ਬਣੀ ਹੋਵੇ ਤਾਂ ਉਹਨਾਂ ਦਾ ਜਵਾਬ ਕੰਪਲੀਟ ਆ। ਤੁਸੀਂ ਉਸ ਭਾਵਨਾ ਨਾਲ ਕਿਉਂ ਲੈਂਦੇ ਹੋ?
ਇਹ ਇਹ ਸਵਾਲ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਵੀ ਤੁਸੀਂ ਪੰਜ ਮੈਂਬਰ ਹੈਗੇ, ਉਹ ਕਹਿੰਦੇ ਕਿ ਪੰਜ ਮੈਂਬਰ ਤਾਂ ਅਸੀਂ ਸਟੈਂਡ ਕਰਦੇ, ਬਹੁਮਤ ਦੇ ਵਿੱਚ ਹੈਗੇ ਆ।
ਨਹੀਂ, ਪੰਜ ਮੈਂਬਰੀ ਭਰਤੀ ਕਮੇਟੀ ਕਿੱਥੇ ਬਣੀ ਸੀ? ਤੁਸੀਂ ਰਿਕਾਰਡ ਕੱਢੋ ਨਾ, ਕਿਤੇ ਤੁਹਾਡੇ ਕੋਲ ਹੈਗਾ?
ਨਹੀਂ, ਸੱਤ ਮੈਂਬਰੀ ਬਣੀ ਸੀ, ਤੁਹਾਡੀ ਗੱਲ ਠੀਕ ਹੈ, ਸੱਤ ਮੈਂਬਰੀ ਕਮੇਟੀ ਬਣੀ ਸੀ।
ਹਾਂਜੀ, ਨਹੀਂ, ਸੱਤ ਮੈਂਬਰੀ ਭਰਤੀ ਕਮੇਟੀ ਵੀ ਨਹੀਂ ਬਣੀ, ਦੱਸੋ।
ਉਹਨਾਂ ਨੇ ਸੱਤ।
ਨਿਗਰਾਨ ਕਮੇਟੀ ਸੀ, ਠੀਕ ਹੈ ਨਾ, ਭਰਤੀ ਵੀ ਨਹੀਂ ਸੀ।
ਨਿਗਰਾਨ ਕਮੇਟੀ।
ਤੁਸੀਂ ਆਪ ਤਾਂ ਧਿਆਨ ਨਾਲ ਪੜ੍ਹੋ ਨਾ, ਉਹਨਾਂ ਦਾ ਝੂਠ ਬੋਲਣਾ, ਪਰ ਤੁਸੀਂ ਤਾਂ ਲੋਕਾਂ ਸਾਹਮਣੇ ਸੱਚ ਲਾਉਣਾ ਨਾ, ਤੁਸੀਂ ਪੜ੍ਹੋ।
ਠੀਕ ਹੈ ਸਰ, thank you.
Thank you.